Badal ਸਾਹਿਬ ਅੱਜ ਤੱਕ ਇਹ ਨਹੀਂ ਦੱਸ ਸਕੇ ਕਿ ਸ਼ੂਗਰ ਮਿਲਸ ਜਿਹੜੀਆਂ, ਜਿਹੜੀ ਦੁਆਬੇ ਤੇ ਮਾਝੇ ਦੀਆਂ ਸ਼ੂਗਰ ਮਿਲਸ ਨੇ, ਗੰਨੇ ਦਾ ਕ੍ਰਸ਼ਿੰਗ ਸੀਜ਼ਨ ਜਿਹੜਾ, it starts by fifteenth of November. ਇਹਨਾਂ ਨੇ ਜਿਹੜਾ ਇੱਕ ਪ੍ਰਾਈਵੇਟ ਮਿਲਰਸ ਨੂੰ ਆਪਣੇ ਵੱਲੋਂ ਕੁਝ ਪੈਸੇ ਦੇ ਕੇ ਕੰਪਨਸੇਟ ਕਰਨਾ ਸੀ for the losses last season, ਕਿਉਂਕਿ ਇਹਨਾਂ ਨੇ ਸਾਰਿਆਂ ਨੇ ਐਡਸ ਦੇ ਦਿੱਤੀਆਂ ਸੀ ਪੇਪਰਸ ਦੇ ਵਿੱਚ ਕਿ ਕਿਉਂਕਿ ਵਾਇਬਿਲਿਟੀ ਸ਼ੂਗਰ ਮਿਲਸ ਦੀ ਰਹਿ ਨਹੀਂ ਗਈ, ਅਸੀਂ ਇਸ ਸਾਲ ਕਮਾਦ ਦੀਆਂ ਮਿੱਲਾਂ ਦੀ ਕ੍ਰਸ਼ਿੰਗ ਸ਼ੁਰੂ ਨਹੀਂ ਕਰਾਂਗੇ। ਮੈਂ ਉਸ ਟਾਈਮ ਤੇ ਇਸ ਗੱਲ ਦਾ ਐਲਾਨ ਕੀਤਾ ਸੀ ਮੁਕੇਰੀਆਂ ਦੇ ਵਿੱਚ, ਜੇ ਕ੍ਰਸ਼ਿੰਗ ਨਹੀਂ ਸ਼ੁਰੂ ਹੋਏਗੀ, ਜਿਹੜਾ ਮੇਰਾ ਪਹਿਲਾ ਫੈਸਲਾ ਹੈ ਕਿਸਾਨਾਂ ਵਾਸਤੇ, ਅਸੀਂ ਕਿਸਾਨਾਂ ਦੇ ਵਾਸਤੇ ਕਿਸੇ ਹੱਦ ਤੱਕ ਵੀ ਇੱਥੇ ਆ ਕੇ ਸੰਘਰਸ਼ ਵੀ ਕਰਾਂਗੇ ਤੇ ਉਹਨਾਂ ਪਿੱਛੇ ਸਾਨੂੰ ਕਿਸੇ ਹੱਦ ਤੱਕ ਜਾਣਾ ਪਏ, we will go. It's a, it is a timely warning to Prakash Singh Badal and his government. Don't take things lying down. Don't take things in a non-serious manner as you are used to. ਫਿਰ ਹਾਲਾਤ ਵਿਗੜਦੇ ਨੇ, ਫਿਰ ਤੁਸੀਂ ਕਹਿੰਦੇ ਹੋ ਸਾਨੂੰ ਇਸ ਗੱਲ ਦਾ ਇਲਮ ਨਹੀਂ ਸੀ। So he has to make these things very clear.